ਸੁਲਤਾਨ ਵਿੱਡੀ, ਗਿਲਵਾਈ।
ਬਿਲਕੁਲ ਠੀਕ ਜੀ। ਗੁਮਟਾਲਾ, ਤੁੰਗ ਪਿੰਡ, ਸੁਲਤਾਨ ਪਿੰਡ ਤੇ ਗਿਲਵਾਲੀ, ਚਾਰ ਪਿੰਡਾਂ ਦੀ ਜ਼ਮੀਨ ਖਰੀਦ ਕੇ ਗੁਰੂ ਕਾ ਚੱਕ ਵਸਾਇਆ, ਜਿਹਦਾ ਬਾਅਦ ਵਿੱਚ ਨਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਿਆ। ਆੜਾ ਟੀਮ। ਗੁਰੂ ਅਮਰਦਾਸ ਜੀ ਨੇ ਅੱਗੇ ਗੁਰਤਾ ਗੱਦੀ ਦੇਣ ਲਈ ਭਾਈ ਜੇਠਾ ਜੀ ਅਤੇ ਭਾਈ ਰਾਮਾ ਜੀ ਦੀ ਪਰਖ ਕੀਤੀ। ਪਰਖ ਕਰਨ ਲਈ ਕੀ ਕੰਮ ਕਰਨ ਨੂੰ ਕਿਹਾ?
ਉਹਨਾਂ ਨੇ ਬਾਉਲੀ ਪਾਸ ਥੜਾ ਬਣਵਾਉਣ ਲਈ ਕਿਹਾ ਸੰਗਤ ਦੇ ਦੀਵਾਨ ਵਾਸਤੇ।
ਬਿਲਕੁਲ ਜੀ, ਥੜੇ ਬਣਾਉਣ ਦੀ ਸੇਵਾ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਨੂੰ ਲਾਈ, ਕਿਉਂਕਿ ਇਹ ਦੋਨੇ ਰਿਸ਼ਤੇ ਕਰਕੇ ਜਵਾਈ ਸੀ ਗੁਰੂ ਅਮਰਦਾਸ ਜੀ ਦੇ, ਸੋ ਦੋਨਾਂ ਨੂੰ ਇਹ ਸੇਵਾ ਲਾਈ ਗਈ ਥੜੇ ਬਣਾਉਣ ਦੀ। ਈੜੀ ਟੀਮ, ਆਲਾ ਟੀਮ ਨੂੰ ਦੋ ਅੰਕ ਦੇ ਦੇ ਗਏ, ਪਹਿਲਾਂ ਅੰਕ ਦੇਣੇ ਬਾਅਦ ਚ ਕਰਨਾ ਹੈ ਕਲੀਅਰ। ਈੜੀ ਟੀਮ, ਜਦੋਂ ਗੁਰੂ ਜੀ ਨੇ ਵਾਰ-ਵਾਰ ਥੜੇ ਗਲਤ ਬਣਾਏ ਕੇ ਢਵਾਈ ਗਏ, ਥੜੇ ਗਲਤ ਹੈ, ਫਿਰ ਰਾਮਾ ਜੀ ਨੇ ਕੀ ਬੋਲੇ ਤੇ ਭਾਈ ਜੇਠਾ ਜੀ ਕੀ ਬੋਲੇ? ਰਾਮਾ ਜੀ ਕੀ ਬੋਲੇ, ਜੇਠਾ ਜੀ ਕੀ ਬੋਲੇ? ਸੱਸਾ ਟੀਮ।
ਭਾਈ ਰਾਮਾ ਜੀ ਬੋਲੇ ਸੀ ਕਿ ਤੁਸ ਤੁਹਾਡੀ ਉਮਰ ਬਿਰਧ ਹੋ ਚੁੱਕੀ ਹੈ, ਤੋ ਮੈਂ ਤੁਹਾਡੀ ਹਦਾਇਤ ਦੇ ਅਨੁਸਾਰ ਹੀ ਥੜਾ ਬਣਾ ਰਿਹਾ, ਪਰ ਤੁਹਾਡਾ ਚੇਤਾ ਵਿਸਰ ਜਾਂਦਾ ਹੈ।
ਹੂੰ
ਅ, ਭਾਈ ਜੇਠਾ ਜੀ ਸੱਤਵੇਂ ਦਿਨ ਬੋਲੇ ਸੀ, ਉਹਨਾਂ ਨੇ ਕਿਹਾ ਸੀ ਕਿ ਕਹਿੰਦੇ ਮੈਂ ਮੂਰਖ ਅਣਜਾਣ ਹਾਂ, ਮੈਨੂੰ ਅਕਲ ਬਖਸ਼ੋ ਕਿ ਮੈਂ ਤੁਹਾਡਾ ਇਹ ਛੋਟਾ ਜਿਹਾ ਕੰਮ ਵੀ ਤੁਹਾਡੀ ਹਦਾਇਤ ਅਨੁਸਾਰ ਨਹੀਂ ਕਰ ਸਕਿਆ, ਮੇਰੇ ਤੇ ਮਿਹਰ ਕਰੋ।
ਹੂੰ ਬਿਲਕੁਲ ਠੀਕ ਜੀ। ਹੁਕਮ ਮੰਨੇ ਤਾਂ ਹਰ ਮਿਲੇ ਜਾਂ ਹਉਮੈ ਵਿੱਚੋਂ ਜਾਏ। ਰਾਮਾ ਕਹਿੰਦਾ ਜੀ ਤੁਹਾਡੀ ਉਮਰ ਬੁੱਢੀ ਹੋ ਗਈ ਹੈ, ਮੈਂ ਤਾਂ ਥੋੜੇ ਠੀਕ ਬਣਾਉਣਾ ਹੈ। ਭਾਈ ਜੇਠਾ ਜੀ ਕਹਿੰਦੇ ਪਾਤਸ਼ਾਹ ਤੁਸੀਂ ਮਿਹਰ ਕਰੋ ਮੈਂ ਸਹੀ ਬਣਾ ਸਕਾਂ, ਮੈਥੋਂ ਸਹੀ ਬਣ ਨਹੀਂ ਰਹੇ, ਤੁਸੀਂ ਕਿਰਪਾ ਕਰੋ। ਇਹ ਹੈ ਜੀ ਪਰਖ ਦੇ ਵਿੱਚ ਭਾਈ ਜੇਠਾ ਜੀ ਪਾਸ ਹੋਏ। ਬਿਲਕੁਲ ਠੀਕ ਹੈ ਜੀ। ਸੱਸਾ ਟੀਮ ਦਾ ਸਵਾਲ। ਹਾਂਜੀ, ਸੱਸਾ ਟੀਮ ਦਾ ਸਵਾਲ ਹੋ ਗਿਆ, ਹੋ ਗਿਆ ਜੀ ਤੁਹਾਡਾ? ਹਾਂ,
ਨਹੀਂ ਹੋਇਆ ਸਾਡਾ ਉਹ ਪਾਸ।
ਤੁਹਾਡਾ ਪਾਸ ਰਾਉਂਡ ਇੱਕ ਅੰਕ ਦੇ ਦਿਓ ਜੀ। ਹਾਂ, ਹੁਣ ਤੁਹਾਡਾ ਆਪਣਾ ਸਵਾਲ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੇ ਆਪਣੇ ਪਰਿਵਾਰ ਨੂੰ ਸਮਝਾਉਂਦਿਆਂ ਕਿਸ ਚੀਜ਼ ਨੂੰ ਆਤਮਾ ਵਾਸਤੇ ਸਦਾ ਕਾਇਮ ਰਹਿਣ ਵਾਲਾ ਚਾਨਣ ਦੱਸਿਆ?
ਪਰਮਾਤਮਾ ਪਰਮਾਤਮਾ ਦਾ ਨਾਮ ਤੇ ਬਾਣੀ।
ਬਿਲਕੁਲ ਜੀ, ਬਾਣੀ ਅਤੇ ਨਾਮ ਹੈ ਜੋ ਆਤਮਾ ਦੇ ਨਾਲ ਨਿਭਦੇ ਹੈ। ਬਾਕੀ ਕੋਈ ਕੱਪੜਾ, ਕੋਈ ਰੋਟੀ, ਕੋਈ ਜੁੱਤੀ, ਕੋਈ ਕੁਛ ਵੀ ਇਹ ਆਤਮਾ ਦੇ ਨਾਲ ਨਹੀਂ ਜਾਂਦਾ ਜੀ। ਅਸੀਂ ਲਾਣੀਆਂ ਦੀ ਬਾਣੀ ਪੜ੍ਹਦੇ ਹਾਂ ਜਦੋਂ ਵੀ ਕੋਈ ਮੌਤ ਹੁੰਦੀ ਹੈ, ਨਾ ਜਲ ਲੇਪ ਤਲਾਈਆਂ, ਨਾ ਭੋਜਨ ਪਰ ਕਾਰੋਵਾ, ਭੋਜਨ ਭਾਉ ਨਾ ਠੰਡਾ ਪਾਣੀ, ਨਾ ਕਾਪੜ ਸ਼ਿੰਗਾਰੋ। ਕੁਛ ਵੀ ਨਾਲ ਨਹੀਂ ਲੱਭਦਾ, ਕੇਵਲ ਆਤਮਾ ਦੇ ਨਾਲ ਪਰਮਾਤਮਾ ਦਾ ਨਾਮ, ਚੰਗੇ ਗੁਣ ਵੀ ਲੱਭਦੇ ਆ ਜੀ। ਇਹ ਸਮਝਾਇਆ ਆਪਣੇ ਪਰਿਵਾਰ ਨੂੰ। ਬਿਲਕੁਲ ਜੀ। ਹਾਂ ਹਾਂ ਟੀਮ, ਗੁਰੂ ਅਮਰਦਾਸ ਜੀ ਦੇ ਪੜਪੋਤਰੇ ਆ ਬਾਬਾ ਸੁੰਦਰ ਜੀ, ਠੀਕ ਹੈ ਜੀ। ਬਾਬਾ ਸੁੰਦਰ ਜੀ ਨੇ ਗੁਰੂ ਅਮਰਦਾਸ ਜੀ ਦੇ ਅੰਤਮ ਸਿੱਖਿਆ ਦੇ ਪ੍ਰਥਾਏ ਛੇ ਪੌੜੀਆਂ ਦੀ ਇੱਕ ਬਾਣੀ ਲਿਖੀ ਹੈ ਗੁਰੂ ਗ੍ਰੰਥ ਸਾਹਿਬ 'ਚ, ਛੇ ਪੌੜੀਆਂ ਦੀ। ਉਹ ਬਾਣੀ ਕਿਸ ਸਿਰਲੇਖ ਹੇਠ ਹੈ ਤੇ ਕਿਸ ਰਾਗ ਵਿੱਚ ਹੈ?
ਰਾਮਕਲੀ ਸਾਦੀ ਪੜ੍ਹਦੇ ਆਨੰਦ ਸਾਹਿਬ ਤੋਂ ਬਾਅਦ ਹੀ ਆਉਂਦਾ।
ਰਾਮਕਲੀ ਸਾਧ।
ਹਾਂਜੀ।
ਕੱਕਾ ਟੀਮ, ਊੜਾ ਟੀਮ, ਆੜਾ ਟੀਮ,
ਰਾਮਕਲੀ ਰਾਗ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ।
ਅਰਜਨ ਗਲਤ ਗਲਤ, ਈੜੀ ਟੀਮ।
ਰਾਮਦਾਸ ਜੀ ਦੁਆਰਾ ਰਾਮਕਲੀ ਰਾਗ ਵਿੱਚ ਸੱਦ ਬਾਣੀ।
ਰਾਮਦਾਸ ਨਹੀਂ ਬੇਟਾ, ਰਾਮਦਾਸ ਨਹੀਂ। ਆਡੀਅੰਸ ਚੋਂ ਬਾਬਾ ਸੁੰਦਰ ਜੀ ਬੋਲ ਰਹੇ ਆ।
ਬਾਬਾ ਸੁੰਦਰ ਜੀ ਨੇ।
ਹਾਂਜੀ, ਨਹੀਂ, ਇਹ ਕਿਸੇ ਨੂੰ ਨਹੀਂ ਪਤਾ ਹੋਣਾ। ਰਾਮ ਕਲੀ ਸੱਦ ਦੀ ਬਾਣੀ ਹੈ, ਬਾਬਾ ਸੁੰਦਰ ਜੀ ਨੇ ਲਿਖੀ ਹੈ। ਜਦੋਂ ਵੀ ਕੋਈ ਸਾਡਾ ਪ੍ਰਾਣੀ ਚੜ੍ਹਾਈ ਕਰਦਾ, ਰਾਮ ਕਲੀ ਸੱਦ ਪੜ੍ਹਿਆ ਜਾਂਦਾ ਹੈ। ਰਾਮ ਕਲੀ ਰਾਗ ਵਿੱਚ ਸੱਦ ਬਾਣੀ ਹੈ ਜੀ। ਕਿਸੇ ਦਾ ਸਵਾਲ, ਕਿਸੇ ਨੂੰ ਕੋਈ ਨੰਬਰ ਨਹੀਂ ਜੀ। ਕੱਕਾ ਟੀਮ,
ਕੱਕਾ ਜਾਂ ਖੋਲੋ ਖਾਤਾ।
ਕੱਕੇ ਤੇ ਹੋਣੇ ਜੀ ਹਜੇ, ਐ ਨਾ ਕਰੋ ਕੋਈ। ਗੁਰੂ ਅਮਰਦਾਸ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਰਾਗਾਂ ਵਿੱਚ ਬਾਣੀ ਹੈ ਤੇ ਕਿੰਨੇ ਸ਼ਬਦ ਹੈ?
ਆ ਜੂ, ਖੁੱਲ ਜੂ ਖਾਤਾ ਉਹਨਾਂ ਦਾ, ਖੁੱਲ ਜੂ ਜਾ ਹੁਣ ਸਵਾਲ
ਕਿੰਨੇ ਰਾਗਾਂ ਵਿੱਚ ਬਾਣੀ ਹੈ ਤੇ ਸ਼ਬਦ ਕਿੰਨੇ ਹੈ?
ਇੱਕ ਪੁਆਇੰਟ ਦਾ ਲੈਣਾ ਰਾਗ ਹੀ ਦੱਸ ਦੇਣ ਇਕੱਲੇ।
ਹਾਂਜੀ,
ਸਤਾਰਾਂ ਰਾਗਾਂ ਵਿੱਚ ਬਾਣੀ, ਇੱਕ ਸੌ ਬਹੱਤਰ ਸ਼ਬਦ।
ਸਤਾਰਾਂ ਰਾਗ, ਇੱਕ ਸੌ ਬਹੱਤਰ ਸ਼ਬਦ ਗੁਰੂ ਅਮਰਦਾਸ ਜੀ ਦੇ। ਬਿਲਕੁਲ ਜੀ, ਇੱਕ ਅੰਕ ਦੇ ਦਿੱਤਾ ਜਾਵੇ ਊੜਾ ਟੀਮ ਨੂੰ।
ਚੱਲ ਮਰ ਗਿਆ, ਚੱਲ।
ਹੁਣ ਇੱਕ ਵਾਰੀ ਫੇਰ ਜੀ ਲਾਸਟ ਰਾਉਂਡ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਕੁੱਲ ਅੰਕ ਬੋਲਿਓ ਜੀ ਕਿੰਨੇ ਆ। ਊੜਾ ਟੀਮ ਦੇ ਦਸ ਅੰਕ, ਆੜਾ ਟੀਮ ਦੇ ਬਾਰਾਂ ਅੰਕ, ਈੜੀ ਟੀਮ ਦੇ ਛੇ ਅੰਕ, ਸੱਸਾ ਟੀਮ ਦੇ ਤੇਰਾਂ ਅੰਕ, ਹਾਹਾ ਟੀਮ ਦੇ ਛੇ ਅੰਕ, ਕੱਕਾ ਟੀਮ ਨੇ ਹਜੇ ਖਾਤਾ ਨਹੀਂ ਖੋਲ੍ਹਿਆ।
ਗੁਰੂ ਅਮਰਦਾਸ ਜੀ ਦੇ
ਖੋਲੋ ਜੀ ਇੱਕ ਰਾਉਂਡ ਬਾਕੀ, ਕੋਈ ਨਹੀਂ, ਘਬਰਾਓ ਨਾ।
ਉਹ ਕੀ ਸੱਸਾ ਨਾ ਤੇਰਾਂ।